ਰਾਤ ਦੀ ਇੱਕ ਬਹੁਤ ਜ਼ਿਆਦਾ ਵੱਡੇ ਆਰਟੀਕਲ ਦੇ ਉੱਤੇ ਖਬਰ ਫੈਲ ਰਹੀ ਹੈ ਕਿ ਪੰਜਾਬੀ ਲੋਕਾਂ ਨੂੰ, ਜਿਨ੍ਹਾਂ ਨੂੰ ਕੈਨੇਡਾ ਦੇ ਵਿੱਚ PR ਮਿਲੀ ਹੈ, ਉਹਨਾਂ ਲੋਕਾਂ ਨੂੰ ਵੀ ਹੁਣ ਕੈਨੇਡਾ ਛੱਡਣਾ ਪਊਗਾ, ਕਿਉਂਕਿ ਉਹਨਾਂ ਲੋਕਾਂ ਦੀ ਵੀ ਕੈਨੇਡਾ ਨੇ PR ਬੰਦ ਕਰ ਦਿੱਤੀ ਹੈ। ਪਰ ਇਹ ਗੱਲ ਬਿਲਕੁਲ ਸੱਚ ਆ, ਪਰ ਕਿੰਨਾ ਲੋਕਾਂ ਦੀ PR ਬੰਦ ਕੀਤੀ ਹੈ, ਇਹ ਕਿਸੇ ਨੇ ਕੋਈ ਵੀ ਡੈਫੀਨੇਸ਼ਨ ਨਹੀਂ ਦਿੱਤੀ, ਕਿਉਂਕਿ ਟਰੂਡੋ ਸਰਕਾਰ ਦੀ ਮੀਟਿੰਗ ਹੋਈ ਸੀ ਜਿਸ ਦੇ ਵਿੱਚ ਉਹਨਾਂ ਨੇ ਦੋ ਤੋਂ ਤਿੰਨ ਡਿਸੀਜਨ ਹੋਰ ਲਏ ਆ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਵੱਡਾ ਚੇਂਜ ਕੀਤਾ ਹੈ। ਵਰਕ ਪਰਮਿਟ LMIA ਦੀ ਵੀ ਵੀਡੀਓ ਆਪਾਂ ਲੈ ਕੇ ਆਵਾਂਗੇ ਤੁਹਾਡੇ ਲਈ ਨੈਕਸਟ, ਜਿਹਦੇ ਵਿੱਚ ਦੱਸਾਂਗੇ ਕੀ ਰੀਜ਼ਨ ਆ LMIA ਦਾ ਚੇਂਜ ਕਰਨ ਦਾ ਤੇ ਉਹਦਾ ਸੋਲੂਸ਼ਨ ਕੀ ਆ ਵਰਕ ਪਰਮਿਟ ਨੂੰ ਲੈਣ ਦਾ। ਪਰ ਜਿਹੜੀ ਮੇਨ ਗੱਲ ਆ PR ਦੀ, ਕਿਉਂਕਿ ਬਹੁਤ ਸਾਰੇ ਭੈਣ ਭਰਾ ਕੈਨੇਡਾ ਦੇ ਵਿੱਚ ਆਸ ਲਾ ਕੇ ਬੈਠੇ ਆ ਕਿ ਸਾਨੂੰ ਕੈਨੇਡਾ ਦੇ ਵਿੱਚ PR ਮਿਲੂਗੀ, ਕਿਉਂਕਿ ਸਭ ਤੋਂ ਵੱਧ ਆਪਣਾ ਪੰਜਾਬੀ ਸਟੂਡੈਂਟ ਗਿਆ ਹੈ, ਜਿਹਦੀ ਏਜ ਸਿਰਫ 20 ਸਾਲ ਤੋਂ ਲੈ ਕੇ 25-26 ਸਾਲ ਤੱਕ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਵੱਡੀਆਂ ਪ੍ਰੋਬਲਮਾਂ ਦਾ ਸਾਹਮਣਾ ਕਰਨ ਨੂੰ ਮਿਲ ਸਕਦਾ ਹੈ, ਕਿਉਂਕਿ ਜਦੋਂ ਵੀ ਕੋਈ ਬਰਥਡੇ ਹੁੰਦਾ ਹੈ, ਦੀਵਾਲੀ ਹੁੰਦੀ ਹੈ ਜਾਂ ਫਿਰ ਪਾਰਟੀ ਹੁੰਦੀ ਆ, ਉਹ ਦਾਰੂ ਜ਼ਰੂਰ ਪੀਂਦੇ ਆ, ਉਹ ਪੈਗ ਸ਼ੈਗ ਜ਼ਰੂਰ ਲਾਉਂਦੇ ਆ, ਚਾਹੇ ਉੱਥੋਂ ਦੀਆਂ ਕੁੜੀਆਂ ਹੈ, ਚਾਹੇ ਉੱਥੋਂ ਦੇ ਮੁੰਡੇ ਆ, ਚਾਹੇ ਜਿੰਨੇ ਜਵਾਕ ਮਰਜ਼ੀ ਸਿਆਣੇ ਬਣ ਜਾਣ ਆਪਣੇ ਮਾਪਿਆਂ ਦੇ ਸਾਹਮਣੇ, ਪਰ ਕਿਸੇ ਨੂੰ ਸਾਰਿਆਂ ਦੇ ਅੱਖਾਂ ਦੇ ਓਹਲੇ ਬਹੁਤ ਕੁਝ ਹੁੰਦਾ ਹੈ, ਕਿਉਂਕਿ ਆਪਣੇ ਨਾਲ ਘੱਟੋ ਘੱਟ ਲੱਖ ਬੰਦਾ ਜਿਹੜਾ ਉਧਰ ਦਾ, ਜੋ ਆਪਾਂ ਨੂੰ ਸਾਰੀ ਇਨਫੋਰਮੇਸ਼ਨ ਪ੍ਰੋਵਾਈਡ ਕਰਾਉਂਦਾ ਹੈ। ਸੇਮ ਟੂ ਸੇਮ ਜੇਕਰ ਕੈਨੇਡਾ ਦੇ ਵਿੱਚ ਤੁਸੀਂ PR ਹੋ, ਚਾਹੇ ਤੁਸੀਂ ਸਟੂਡੈਂਟ ਹੋ ਜਾਂ ਤੁਸੀਂ ਵਰਕ ਪਰਮਿਟ ਦੇ ਉੱਤੇ ਹੋ, ਜੇਕਰ ਕੈਨੇਡਾ ਦੇ ਵਿੱਚ ਤੁਸੀਂ ਪੈਗ ਲਾਉਂਦੇ, ਡਰਾਈਵ ਕਰਦੇ, ਅਲਕੋਹਲ ਕਰਦੇ, ਕੁਝ ਵੀ ਕਰਦੇ ਫੜੇ ਜਾਂਦੇ ਹੋ, ਤਾਂ ਤੁਹਾਡੀ PR ਨਾਲ ਦੀ ਨਾਲ ਕੈਂਸਲ ਹੋ ਜਾਊਗੀ, ਤੁਹਾਨੂੰ ਇੰਡੀਆ ਡਿਪੋਰਟ ਕਰ ਦਿੱਤਾ ਜਾਊਗਾ। ਪਰ ਜੇਕਰ ਤੁਸੀਂ ਦੁਬਾਰਾ ਫਿਰ ਰੀ ਅਪੀਲ ਕਰਦੇ ਹੋ ਕੈਨੇਡਾ ਨੂੰ ਕਿ ਭਾਈ ਸਾਥੋਂ ਗਲਤੀ ਹੋ ਗਈ, ਅਸੀਂ ਦੁਬਾਰਾ ਕੈਨੇਡਾ ਦੇ ਵਿੱਚ ਆਉਣਾ ਚਾਹੁੰਦੇ ਹਾਂ, ਸਾਡੀ ਫੀਸ ਲੈ ਲਓ ਸਾਤੋਂ ਜਿੰਨੀ ਮਰਜ਼ੀ, ਤਾਂ ਉਹਦੀ ਫੀਸ ਹੈ ਸਿਰਫ $229। ਪਰ ਉਹਦੇ ਵਿੱਚ ਕੋਈ ਗਰੰਟੀ ਨਹੀਂ ਤੁਹਾਨੂੰ ਕੈਨੇਡਾ ਦੇ ਵਿੱਚ PR ਮਿਲੂਗੀ, ਤੁਹਾਨੂੰ ਕੈਨੇਡਾ ਦਾ ਵੀਜ਼ਾ ਮਿਲੂਗਾ। ਅਗੇਨ ਜਾ ਕੇ ਤੁਹਾਡੇ ਤੇ ਪੱਕੀ ਮੋਹਰ ਡੈਪੂਟੇਸ਼ਨ ਦੀ ਲੱਗ ਜੂਗੀ। ਇਸ ਲਈ ਜੇਕਰ ਤੁਸੀਂ ਕੈਨੇਡਾ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪਾਰਟੀ ਕਰਨਾ ਚਾਹੁੰਦੇ ਹੋ ਜਾਂ ਇੰਜੋਏ ਕਰਨਾ ਚਾਹੁੰਦੇ ਹੋ, ਦੂਰ ਦੋਸਤ ਦੇ ਘਰੇ ਗੱਡੀ ਲੈ ਕੇ ਜਾਂਦੇ ਹੋ, ਤਾਂ ਤੁਸੀਂ ਨਾ ਜਾਓ, ਕਿਉਂਕਿ ਕੈਨੇਡਾ ਨੇ ਦਾਰੂ ਤੇ ਪੱਕਾ ਬੈਨ ਲਾਤਾ। ਇਹ ਬਹੁਤ ਵਧੀਆ ਚੀਜ਼ ਹੈ, ਜੇ ਪੀਣੀ ਆ, ਜੀ ਬਾਹਲਾ ਹੀ ਕਰਦਾ, ਘਰੇ ਬੈਠ ਕੇ, ਬੇਸਮੈਂਟ 'ਚ ਬੈਠ ਕੇ, ਫਸਟ ਫਲੋਰ 'ਚ ਬੈਠ ਕੇ, ਸੈਕਿੰਡ ਫਲੋਰ 'ਚ ਬੈਠ ਕੇ ਤੁਸੀਂ ਆਪਣਾ ਫੰਕਸ਼ਨ ਕਰ ਸਕਦੇ ਹੋ। ਪਰ ਜੇਕਰ ਤੁਸੀਂ ਫੜੇ ਜਾਂਦੇ ਹੋ ਤਾਂ ਤੁਹਾਨੂੰ ਡਿਪੋਰਟ ਕੀਤਾ ਜਾਊਗਾ। ਕੈਨੇਡਾ ਹੁਣ PR ਦੇ ਪਿੱਛੇ ਹੱਥ ਧੋ ਕੇ ਪੈ ਚੁੱਕਿਆ ਹੈ, ਜਿਨ੍ਹਾਂ ਨੇ ਕੈਨੇਡਾ ਦੇ ਵਿੱਚ PR ਲੈ ਲਈ ਹੈ, ਕਿਉਂਕਿ ਉਹ ਕਹਿੰਦੇ ਕਿ ਅਸੀਂ ਸਾਰਾ ਕੁਝ ਕੰਟਰੋਲ ਕਰਨਾ ਹੈ, ਸਾਰਿਆਂ ਦਾ ਸੁਧਾਰ ਕਰਨਾ ਹੈ, ਨਾ ਕਿ ਖਰਾਬ ਕਰਨਾ ਹੈ।